ਪਿਆਰੀ ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਦੇ ਪਿਆਰਿਓ, ਆਪਾਂ ਉਸ ਜਗ੍ਹਾ ਤੇ ਖੜ੍ਹੇ ਹਾਂ ਜਿਸ ਜਗ੍ਹਾ ਦੇ ਉੱਪਰ ਕਲਗੀਧਰ ਪਾਤਸ਼ਾਹ ਨੇ ਆਪਣੇ ਦੋਹਾਂ ਪੁੱਤਰਾਂ ਨੂੰ ਜੰਗ ਵੇਲੇ ਤੋਰ ਦਿੱਤਾ। ਯੋਧਿਆਂ ਦੀ, ਉਹਨਾਂ ਦੀ ਮਹਾਨ ਲੜਾਈ ਨੂੰ ਲੜਦੇ ਲੜਦੇ ਵੇਖ ਕੇ ਜੋ ਯੋਧੇ ਸ਼ਹੀਦ ਹੋ ਗਏ, ਆਪਾਂ ਉਹਨਾਂ ਜਗ੍ਹਾ ਨੂੰ ਸੀਸ ਨਿਵਾਉਣੇ ਆਂ, ਪ੍ਰਣਾਮ ਕਰਦੇ ਆਂ। ਪਿਆਰੀ ਸਾਧ ਸੰਗਤ ਜੀ, ਇਹ ਜਗ੍ਹਾ ਨੂੰ ਬੜਾ ਮੰਨ ਕੇ, ਮਨ ਨੂੰ ਸੋਧ ਕੇ, ਆਪਣੇ ਮਨ ਨੂੰ ਬਾਣੀ ਨਾਲ ਜੋੜ ਕੇ ਗੁਰੂ ਘਰ ਆਇਆ ਕਰੋ। ਗੁਰੂ ਘਰ ਆ ਕੇ ਵਾਹਿਗੁਰੂ ਵਾਹਿਗੁਰੂ ਜ਼ਰੂਰ ਬੋਲਿਆ ਕਰੋ। ਖਾਲਸਾ ਜੀ, ਆਪਾਂ ਅੱਜ ਗੱਲ ਕਰਾਂਗੇ ਉਸ ਮੁੱਦੇ ਦੀ, ਜਿਸ ਟਾਈਮ ਤੇ ਅਨੰਦਪੁਰ ਸਾਹਿਬ ਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਭਾਈ ਬਚਿੱਤਰ ਸਿੰਘ ਜਦੋਂ ਹਾਥੀ ਦੇ ਨਾਲ ਮੁਕਾਬਲਾ ਕਰਨ ਲੱਗੇ, ਉਦੋਂ ਮਹਾਰਾਜ ਨੇ ਥਾਪੜਾ ਦੇ ਕੇ ਤੋਰ ਦਿੱਤਾ ਯੋਧੇ ਨੂੰ ਵੀ ਲੈ ਸਿੰਘਾ, ਆਪਣੇ ਸ਼ਸਤਰ ਆਹ ਤਲਵਾਰ ਨੂੰ ਪਹਿਨ ਕੇ ਜੋ ਚੱਲਿਆ, ਉਹ ਹਾਥੀ ਉਹ ਜਗ੍ਹਾ ਦੇ ਉੱਪਰ ਸ਼ਰਾਬ ਦੇ ਲੋਰ ਦੇ ਵਿੱਚ ਆ ਤਾਂ ਗਿਆ, ਪਰ ਜਦੋਂ ਮਹਾਰਾਜ ਦੇ ਹਾਥੀ ਦੇ ਅੱਗੇ ਉਹ ਯੋਧੇ ਨੇ ਆਪਣੀ ਤਲਵਾਰ ਚਲਾਈ, ਉਹ ਉਹਨਾਂ ਯੋਧਿਆਂ ਮਹਾਰਾਜ ਦੇ ਕਿਰਪਾ ਦੇ ਨਾਲ ਉਹਨਾਂ ਵੈਰੀਆਂ ਨੂੰ ਲਤਾੜਦਾ ਹੋਇਆ ਹਾਥੀ ਪਿੱਛੇ ਨੂੰ ਭੱਜ ਗਿਆ। ਜਦੋਂ ਪਿੱਛੇ ਨੂੰ ਹਾਥੀ ਭੱਜ ਗਿਆ, ਫਿਰ ਭਾਈ ਬਚਿੱਤਰ ਸਿੰਘ ਜੀ ਜਦੋਂ ਵਾਪਸ ਆਏ, ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਯੋਧੇ, ਕਮਾਲ ਕਰਕੇ ਦਿਖਾ ਦਿੱਤੀ। ਮਹਾਰਾਜ ਦੇ ਹੱਥੀਂ ਉਹਨਾਂ ਦੇ ਚਰਨਾਂ ਤੇ ਸੀਸ ਨਿਵਾ ਕੇ ਭਾਈ ਬਚਿੱਤਰ ਸਿੰਘ ਜੀ ਕਹਿਣ ਲੱਗੇ, ਮਹਾਰਾਜ, ਇਹ ਤੁਹਾਡਾ ਦਿੱਤਾ ਹੋਇਆ ਥਾਪੜਾ ਹੀ ਬੜਾ ਅਟੱਲ ਹੋ ਗਿਆ ਮਹਾਰਾਜ। ਜਦੋਂ ਭਾਈ ਬਚਿੱਤਰ ਸਿੰਘ ਦੂਸਰੀ ਵਾਰ ਮੱਥਾ ਟੇਕ ਕੇ ਮਹਾਰਾਜ ਦੇ ਚਰਨੀਂ ਕਹਿਣ ਲੱਗੇ, ਮਹਾਰਾਜ, ਇੱਕ ਥਾਪੜਾ ਹੋਰ ਦਿਓ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਭਾਈ ਬਚਿੱਤਰ ਸਿੰਘ, ਇਹ ਦੂਸਰਾ ਥਾਪੜਾ ਕਾਹਦੇ ਵਾਸਤੇ ਲੈਣਾ ਹੈ? ਕਹਿੰਦਾ, ਮਹਾਰਾਜ, ਇੱਕ ਤਾਂ ਮੈਂ ਹਾਥੀ ਦੀਆਂ ਭਾਜੜਾਂ ਪਵਾਈਆਂ ਨੇ, ਹੁਣ ਜਿਹੜੀ ਮੇਰੀ ਮਨ ਦੀ ਇੱਛਾ ਵਾ, ਮੈਂ ਚੰਦ ਤੇ ਸੂਰਜ ਨੂੰ ਵੀ ਥੱਲੇ ਤਾਰਨਾ ਚਾਹੁੰਦਾ ਵਾਂ। ਉਹਦਾ ਨ੍ਹੇਰ ਘੁੱਪ ਕਰਕੇ ਇਹ ਸੰਗਤਾਂ ਦੇ ਵਿੱਚ ਇਹੋ ਜਿਹਾ ਟਾਕਰਾ ਕਰਾਂਗਾ, ਕਿਉਂਕਿ ਵੈਰੀ ਲੜ ਲੜ ਕੇ ਮਰ ਜਾਣਗੇ, ਇਹ ਯੋਧਿਆਂ ਦੀ ਲੜਾਈ ਹੋਵੇਗੀ। ਖਾਲਸਾ ਜੀ, ਕਲਗੀਧਰ ਪਾਤਸ਼ਾਹ ਕਹਿਣ ਲੱਗੇ ਭਾਈ ਬਚਿੱਤਰ ਸਿੰਘ ਨੂੰ, ਭਾਈ ਬਚਿੱਤਰ ਸਿੰਘ, ਐਸ ਪਰਮਾਤਮਾ ਦੇ ਉੱਤੇ ਵਿਸ਼ਵਾਸ ਕਰੀਦਾ ਵਾ, ਉਹਦੇ ਚਰਨਾਂ ਨਾਲ ਝੁਕ ਕੇ ਰਹੀਦਾ ਵਾ, ਇੰਨਾ ਗਰਮ ਨਹੀਂ ਹੋਈਦਾ ਖਾਲਸਾ ਜੀ। ਖਾਲਸਾ ਮੇਰਾ ਰੂਪ ਹੈ ਖਾਸ। ਖਾਲਸਾ ਜੀ, ਭਾਈ ਬਚਿੱਤਰ ਸਿੰਘ ਨੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ ਸੀਸ ਨਿਵਾ ਕੇ ਇਸ ਚੀਜ਼ ਦੀ ਆਗਿਆ ਮੰਗ ਕੇ ਤੇ ਉਹ ਪੰਥ ਦੀ ਸੇਵਾ ਕਰਦੇ ਹੋਏ ਅੱਜ ਵੀ ਆਪਾਂ ਦੇਖਦੇ ਹਾਂ ਵੀ ਹਾਥੀ ਨਾਲ ਕਿਵੇਂ ਲੜੇ ਸੀ। ਉਹ ਸੀ ਮੁੱਖ ਆਪਣੇ ਸ਼ਬਦ ਦੇ ਨਾਲ ਜੁੜ ਕੇ ਗੁਰਾਂ ਦੀ ਬਾਣੀ ਨਾਲ ਜੁੜਨਾ। ਖਾਲਸਾ ਜੀ, ਦੂਸਰਾ ਸ਼ਬਦ ਆਪਾਂ ਉਹ ਬੋਲਾਂਗੇ ਕਿ ਆਪਾਂ ਗੁਰੂ ਘਰ ਤਾਂ ਜ਼ਰੂਰ ਆਉਣੇ ਆ ਖਾਲਸਾ ਜੀ। ਇਸ ਗੱਲ ਨੂੰ ਇਹ ਨਾ ਕਿਹੋ ਕਿ ਖਾਲਸਾ ਜੀ ਸਾਨੂੰ ਕਿਹੋ ਜਿਹੀਆਂ ਗੱਲਾਂ ਦੱਸ ਰਹੇ ਆ। ਖਾਲਸਾ ਜੀ, ਉਹ ਗੱਲਾਂ ਨੇ ਅਸੀਂ ਗੁਰੂ ਘਰ ਦੇ ਵਿੱਚ ਜੇ।